ਹਾਂਜੀ ਅੰਕਲ ਜੀ, ਕੀ ਵਾਰਦਾਤ ਹੋਈ ਗੱਲ?
ਕੱਲ੍ਹ ਠੀਕ 12:30, 12:15 ਵਜੇ ਅਸੀਂ ਖਾਣਾ ਖਾ ਕੇ ਆਏ ਹਾਂ ਸਰ ਪਿੰਡੀ ਢਾਬੇ ਤੋਂ। ਆ ਕੇ ਕਾਰ ਅਸੀਂ ਆਪਣੇ ਘਰ ਦੇ ਅੱਗੇ ਖਲਵਾਈ ਹੈ, ਬਿਲਕੁਲ ਜੋਤੀ ਕਿੱਟ ਕਰਦੇ ਬਿਲਕੁਲ ਨਾਲ ਆਪਣਾ ਘਰ ਹੈ। ਔਰ ਸਵੇਰੇ ਮੈਂ 7 ਵਜੇ ਕਰੀਬ ਸੰਭਾਲੀ ਹੈ ਕਾਰ। ਕਾਰ ਉੱਥੇ ਬੂਹੇ 'ਤੇ ਨਹੀਂ ਹੈਗੀ ਸੀ। ਉਸ ਤੋਂ ਬਾਅਦ ਅਸੀਂ ਨਾਲ ਜੋਤੀ ਕਿੱਟ ਦੇ ਨਾਲ ਸਕੂਲ ਦੇ ਵਿੱਚ ਕੈਮਰੇ ਲੱਗੇ ਨੇ। ਕੈਮਰੇ ਦੇਖੇ ਤਾਂ 4:41 ਤੇ ਤਿੰਨ ਚਾਰ ਬੰਦੇ, ਤਿੰਨ ਜਾਂ ਚਾਰ ਬੰਦੇ ਹੈ ਜਿਹੜੇ ਜੈਨ ਕਾਰ 'ਤੇ ਆਏ ਹੈ। ਉਹਨਾਂ ਨੇ ਪਹਿਲਾਂ 6 ਨੰਬਰ ਗਲੀ ਵਿੱਚ ਉੱਥੇ ਵਿਜੇ ਸੇਠੀ ਦੀ ਕਾਰ ਨੂੰ ਖੋਲ੍ਹਿਆ, ਲੇਕਿਨ ਉਹਦਾ ਲੋਕ ਨਹੀਂ ਖੁੱਲ੍ਹਿਆ। ਉੱਧਰੋਂ ਇੱਧਰ ਆ ਗਏ, ਉੱਧਰ 4:31 'ਤੇ ਆਏ ਨੇ, ਇੱਧਰ 4:41 'ਤੇ ਆਏ ਨੇ। ਇੱਧਰ ਆ ਕੇ ਸਾਡੀ ਕਾਰ ਨੂੰ ਉਹਨਾਂ ਨੇ ਪ੍ਰੋਪਰ ਖੋਲ੍ਹਿਆ ਔਜ਼ਾਰ ਨਾਲ, ਜੋ ਵੀ ਉਹਨਾਂ ਕੋਲ ਸੰਦ ਸੀਗੇ ਖੋਲ੍ਹ ਕੇ ਉਹ ਇੱਧਰ ਚੱਕਰ ਵਾਲੇ ਝੁੱਗੇ ਵਾਲੇ ਪਾਸੇ, ਜੋ ਸਾਨੂੰ ਵੀਡੀਓ ਦੇ ਮੁਤਾਬਕ ਵਿਖਦਾ ਪਿਆ, ਕਾਰ 'ਤੇ ਆਏ ਨੇ ਔਰ ਸਾਡੀ ਕਾਰ ਸਟਾਰਟ ਕਰਕੇ ਲੈ ਗਏ ਨੇ ਬਕਾਇਦਾ। ਔਰ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਦੇ ਵਿੱਚ SHO ਸਾਹਿਬ ਨੂੰ, DSP ਸਾਹਿਬ ਨੂੰ, SSP ਸਾਹਿਬ ਨੂੰ ਔਰ ਸਾਰੇ ਤੁਹਾਡੇ ਵਰਗੇ ਮੀਡੀਆ ਭਰਾਵਾਂ ਨੂੰ ਵੀ ਅਸੀਂ ਬੇਨਤੀ ਕਰਤੀ ਹੈ ਕਿ ਸਾਨੂੰ ਨਿਆਂ ਦਵਾਇਆ ਜਾਵੇ, ਜਿਹੜੇ ਸਾਡੀ ਕਾਰ ਜਿਹਨੇ ਵੀ ਲਈ ਹੈ ਉਹਨਾਂ ਨੂੰ ਸਾਨੂੰ ਵਾਪਸ ਦਵਾਈ ਜਾਵੇ। ਇਹੀ ਸਾਡੀ ਬੇਨਤੀ ਹੈ।
ਤੁਸੀਂ ਉਹ ਥਾਣੇ ਵਗੈਰਾ ਵੀ ਗਏ ਸੀ?
ਹਾਂਜੀ।
ਦਰਖਾਸਤ ਲਾ ਕੇ ਆਏ ਹੋ?
ਹਾਂਜੀ।
ਥਾਣੇ ਵਗੈਰਾ ਗਏ ਸੀ?
ਹਾਂਜੀ, ਥਾਣੇ ਵੀ ਗਏ, ਰਿਪੋਰਟ ਲਿਖਾਤੀ ਹੈ ਸਾਰੀ, ਲੀਗਲੀ ਰਿਪੋਰਟ ਲਿਖਾਈ ਹੈ। ਡਿਪਟੀ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ। ਔਰ ਸਾਰਿਆਂ ਨੂੰ ਅਸੀਂ ਪ੍ਰਸ਼ਾਸਨ ਨੂੰ ਹਰੇਕ ਤਰ੍ਹਾਂ ਦੀ ਅਸੀਂ ਬੇਨਤੀ ਕੀਤੀ ਹੈ ਔਰ ਸਾਡੀ ਮਦਦ ਕੀਤੀ ਜਾਵੇ, ਸਾਨੂੰ ਨਿਆਂ ਦਵਾਇਆ ਜਾਵੇ, ਸਾਡੀ ਕਾਰ ਜਿਹੜੀ ਦਵਾਈ ਜਾਵੇ, ਇਹੀ ਸਾਡੀ ਬੇਨਤੀ ਹੈ ਸਰ।
ਕਾਰ ਕੇ ਲਈ ਹੈ?
ਵੈਗਨਰ ਕਾਰ ਹੈ ਸਰ, ਸਿਲਵਰ ਕਲਰ ਦੀ, 2006 ਮਾਡਲ, 1525 ਨੰਬਰ ਹੈ ਉਹਦਾ। ਹਾਂਜੀ, ਸੁਰਿੰਦਰ ਸਚਦੇਵਾ ਜਿਹੜਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ ਇਸ ਟਾਈਮ, ਉਹਨਾਂ ਦੀ ਨਾਂ 'ਤੇ ਕਾਰ ਹੈ। ਉਹ ਮੇਰੇ ਵੱਡੇ ਭਾਈ ਸਾਹਿਬ ਨੇ, ਉਹਨਾਂ ਦੇ ਨਾਂ 'ਤੇ ਹੀ ਕਾਰ ਹੈ ਜੀ।
ਕਿੰਨਾ ਮਾਡਲ ਹੈਗਾ?
2006 ਮਾਡਲ ਹੈ ਸਰ।
ਠੀਕ।